ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਕ੍ਰਾਂਤੀ ਟੀਵੀ ਤੇ ਮੈਂ ਕਿਰਨ। ਸੋ ਦਰਸ਼ਕੋ, ਅੱਜ ਆਪਾਂ ਪਹੁੰਚੇ ਹੋਏ ਆ ਅੜੀਸਰ ਸਾਹਿਬ, ਜ਼ਿਲ੍ਹਾ ਬਰਨਾਲਾ, ਪਿੰਡ ਧਨੌਲਾ ਦੇ ਵਿੱਚ। ਅੱਜ ਅਸੀਂ ਤੁਹਾਨੂੰ ਗੁਰਦੁਆਰਾ ਅੜੀਸਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਹੁਣ ਆਪਾਂ ਗੁਰੂ ਘਰ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਤੁਸੀਂ ਦੇਖ ਰਹੇ ਹੋ ਸਾਰੀ ਵੀਡੀਓ ਦੇ ਵਿੱਚ ਕਿ ਆਪਾਂ ਅੜੀਸਰ ਸਾਹਿਬ ਗੁਰਦੁਆਰੇ ਵਿੱਚ ਪਹੁੰਚ ਚੁੱਕੇ ਹਾਂ। ਜਦੋਂ ਆਪਾਂ ਗੁਰਦੁਆਰੇ ਦੇ ਵਿੱਚ ਐਂਟਰੀ ਹੁੰਦੇ ਹਾਂ ਤਾਂ ਸੱਜੇ ਪਾਸੇ ਤੁਹਾਨੂੰ ਇੱਕ ਜੋੜਾ ਘਰ ਦਿਖਾਈ ਦੇਵੇਗਾ। ਉਸ ਜੋੜਾ ਘਰ ਦੇ ਵਿੱਚ ਆਪਾਂ ਜੋ ਆਪਣੇ ਜੋੜਾ ਚੱਪਲ ਜੋ ਵੀ ਆਪਣੇ ਹੁੰਦਾ, ਆਪਾਂ ਉਹ ਜਮ੍ਹਾਂ ਕਰਵਾ ਕੇ ਗਾਹਾਂ ਐਂਟਰ ਹੋ ਸਕਦੇ ਹਾਂ। ਤੁਸੀਂ ਵੇਖ ਰਹੇ ਹੋ ਸਾਰੀ ਵੀਡੀਓ ਦੇ ਵਿੱਚ ਕਿ ਸੰਗਤਾਂ ਸਾਰੀਆਂ ਹੀ ਇੱਥੇ ਆਪਣੇ ਜੋੜਾ ਨੇ ਜਿਹੜੇ ਜਮ੍ਹਾਂ ਕਰਵਾ ਰਹੀਆਂ ਨੇ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਆਪਾਂ ਗਾਹਾਂ ਜੋ ਗੁਰੂ ਘਰ ਬਣਿਆ, ਉੱਥੇ ਆਪਾਂ ਮੱਥਾ ਟੇਕ ਸਕਦੇ ਹਾਂ। ਅਤੇ ਦੂਸਰੇ ਖੱਬੇ ਪਾਸੇ ਜਿਹੜੀ ਤੁਸੀਂ ਸਮਾਧ ਵੇਖ ਰਹੇ ਹੋ ਵੀਡੀਓ ਵਿੱਚ, ਇਹ ਸਮਾਧ ਬਣੀ ਹੋਈ ਹੈ। ਇਹ ਸਮਾਧ ਦੇ ਵਿੱਚ ਜਿਹੜੇ ਦੂਰੋਂ ਦੂਰੋਂ ਸੰਗਤਾਂ ਆਪਣੇ ਮੱਥਾ ਟੇਕਣ ਦੇ ਲਈ ਆਉਂਦੀਆਂ ਨੇ। ਇਹ ਸਮਾਧ ਬਹੁਤ ਹੀ ਜਿਹੜੀ ਮਹੱਤਵਪੂਰਨ ਸਮਾਧ ਹੈ। ਬੜੀਆਂ ਸੁੱਖਾਂ ਜਿਹੜੀਆਂ ਇੱਥੇ ਸਮਾਧ 'ਤੇ ਪੂਰੀਆਂ ਹੁੰਦੀਆਂ ਨੇ। ਬੜੀ ਦੂਰੋਂ ਸ਼ਰਧਾ ਭਾਵਨਾ ਦੇ ਨਾਲ ਸੰਗਤ ਜਿਹੜੀ ਇੱਥੇ ਆਉਂਦੀ ਹੈ ਅਤੇ ਆਪਣੀ ਜੋ ਸੁੱਖ ਹੈ, ਆਪਣੀ ਜੋ ਮਨ ਦੀ ਭਾਵਨਾ ਹੈਗੀ, ਉਹ ਇੱਥੇ ਮੱਥਾ ਟੇਕਦੇ ਨੇ ਅਤੇ ਸੁੱਖ ਸੁੱਖਦੇ ਨੇ। ਸ਼ਰਧਾ ਭਾਵਨਾ ਦੇ ਨਾਮ ਸੱਚੀ ਨੀਤ ਦੇ ਨਾਲ ਜੋ ਇੱਥੇ ਸੁੱਖ ਸੁੱਖੀ ਜਾਂਦੀ ਹੈ ਅਤੇ ਉਹ ਇੱਥੇ ਪੂਰੀ ਵੀ ਜ਼ਰੂਰ ਹੁੰਦੀ ਹੈ। ਕੋਈ ਵੀ ਬਿਮਾਰੀ ਹੈ, ਬੱਚਾ ਨਹੀਂ ਹੁੰਦਾ, ਕਿਸੇ ਨੇ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਬਾਹਰ ਜਾਣਾ ਅਤੇ ਇੱਥੇ ਹਰ ਐਤਵਾਰ ਜਿਹੜਾ ਇੱਥੇ ਆ ਕੇ ਲੋਕ ਕਾਫੀ ਜਿਹੜੀਆਂ ਸੁੱਖਾਂ ਇੱਥੇ ਪੂਰੀਆਂ ਹੁੰਦੀਆਂ ਨੇ। ਲਗਭਗ ਗੱਲ ਕਰ ਲਈਏ ਆਪਾਂ ਸਾਰੇ ਦਿਨ ਹੀ, ਹਫਤੇ ਦੇ ਸਾਰੇ ਦਿਨ ਹੀ ਇੱਥੇ ਜਿਹੜੀ ਸੰਗਤ ਇੱਥੇ ਪਹੁੰਚਦੀ ਰਹਿੰਦੀ ਹੈ, ਪਰ ਖਾਸ ਐਤਵਾਰ ਦਾ ਦਿਨ ਜਿਹੜਾ ਇੱਥੇ ਰੱਖਿਆ ਹੋਇਆ ਆਪਾਂ ਮੱਥਾ ਟੇਕ ਸਕਦੇ ਹਾਂ, ਕਿਉਂਕਿ ਐਤਵਾਰ ਨੂੰ ਦੇਖਦੇ ਆਪਾਂ ਸਾਰੇ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ, ਆਪਣਾ ਆਪ ਨੂੰ ਛੁੱਟੀ ਹੁੰਦੀ ਹੈ, ਤਾਂ ਆਪਾਂ ਇੱਥੇ ਆ ਕੇ ਆਪਾਂ ਗੁਰੂ ਘਰ ਦੇ ਵਿੱਚ ਦਰਸ਼ਨ ਕਰ ਸਕਦੇ ਹਾਂ। ਇੱਥੇ ਤੁਸੀਂ ਵੇਖ ਰਹੇ ਹੋ ਸੰਗਤਾਂ ਕਿਸ ਤਰ੍ਹਾਂ ਮੱਥਾ ਟੇਕ ਰਹੀਆਂ ਨੇ ਅਤੇ ਜੋ ਵੀ ਘਰਾਂ ਦੇ ਵਿੱਚੋਂ ਮਾਤਾ ਦੁੱਧ ਜਾਂ ਘਿਓ ਵਗੈਰਾ ਲੈ ਕੇ ਆਉਂਦੀਆਂ ਅਤੇ ਇੱਥੇ ਦਿੰਦੇ ਨੇ, ਮਤਲਬ ਲੰਗਰ 'ਚ ਪਾਉਂਦੇ ਨੇ। ਅਤੇ ਹੁਣ ਆਪਾਂ ਮੇਨ ਗੁਰੂ ਘਰ ਦੇ ਵਿੱਚ ਐਂਟਰ ਹੁੰਦੇ ਹਾਂ। ਮੇਨ ਗੁਰੂ ਘਰ ਦੇ ਐਂਟਰ ਦੇ ਵਿੱਚ ਜਿਹੜਾ ਹੋ ਕੇ ਆਪਾਂ ਆਪਦੇ ਸੱਜੀ ਸਾਈਡ ਵੇਖ ਵੇਖਦੇ ਹਾਂ ਅਤੇ ਉੱਥੇ ਇੱਕ ਜਿਹੜਾ ਇਤਿਹਾਸ ਇਸ ਗੁਰੂ ਘਰ ਦਾ ਲਿਖਿਆ ਹੋਇਆ। ਤੁਸੀਂ ਦੇਖ ਰਹੇ ਹੋ ਜਿਹੜਾ ਇਤਿਹਾਸ ਇਤਿਹਾਸ ਸਾਰਾ ਗੁਰੂ ਘਰ ਦੇ ਇੱਥੇ ਲਿਖਿਆ ਹੋਇਆ ਕਿ ਬਾਬਾ ਸਾਹਿਬ ਜਿਹੜੇ ਆਪਣੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਸੀ, ਉਹ ਕੱਚੇ ਮਤਲਬ ਗੁਰੂ ਸਾਹਿਬ ਤੋਂ ਪੱਕੇ ਆਏ, ਫਿਰ ਪੱਕੇ ਤੋਂ ਕੱਚੇ ਗਏ। ਇਸ ਤਰ੍ਹਾਂ ਜਿਹੜਾ ਸਾਰਾ ਇਤਿਹਾਸ ਜਿਹੜਾ ਇਸ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਇੱਥੇ ਲਿਖਿਆ ਹੋਇਆ, ਸਕਰੀਨਸ਼ਾਟ ਮਾਰ ਕੇ ਤੁਸੀਂ ਪੜ੍ਹ ਸਕਦੇ ਹੋ। ਅਤੇ ਆਹ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਆਪਣੇ ਮੇਨ ਗੇਟ ਵਿੱਚ ਲਿਖਿਆ ਹੋਇਆ ਹੈ। ਅਤੇ ਹੁਣ ਆਪਾਂ ਐਂਟਰੀ ਹੋ ਚੁੱਕੇ ਹਾਂ ਮੇਨ ਦਰਬਾਰ ਸਾਹਿਬ ਦੇ ਵਿੱਚ।
ਦੇਖ ਰਹੇ ਹੋ ਕਿ ਸੰਗਤਾਂ ਦੀ ਲਾਈਨ ਆ ਜਿਹੜੀ ਮੱਥਾ ਟੇਕਣ ਦੇ ਲਈ ਕਿੱਡੀ ਵੱਡੀ ਲਾਈਨ ਆ ਇੱਥੇ ਲੱਗੀ ਹੋਈ ਹੈ। ਸੋ ਆਪਦੀ ਸ਼ਰਧਾ ਭਾਵਨਾ ਨੂੰ ਲੈ ਕੇ ਸਾਧ ਸੰਗਤ ਜਿਹੜੀ ਇੱਥੇ ਸਾਰੀ ਹੀ ਗੁਰੂ ਘਰ ਦੇ ਵਿੱਚ ਪਹੁੰਚ ਚੁੱਕੀ ਹੈ। ਗਰਮੀ ਦੇ ਦਿਨ ਨੇ, ਪੱਖੇ ਚੱਲ ਰਹੇ ਨੇ। ਤੁਸੀਂ ਵੇਖ ਰਹੇ ਹੋ ਸੰਗਤਾਂ ਜਿਹੜੀਆਂ ਮੱਥਾ ਟੇਕ ਕੇ ਜਾ ਵੀ ਰਹੀਆਂ ਨੇ ਤੇ ਕੁਝ ਸੰਗਤਾਂ ਜਿਹੜੀਆਂ ਉੱਥੇ ਆ ਵੀ ਰਹੀਆਂ ਨੇ। ਕਾਫੀ ਜ਼ਿਆਦਾ ਜਿਹੜੀ ਉੱਥੇ ਭੀੜ ਇੱਥੇ ਲੱਗੀ ਹੋਈ ਹੈ। ਸੋ ਇਤਿਹਾਸ ਜਿਹੜਾ ਲੱਗਿਆ ਹੋਇਆ ਸਾਰੇ ਕਿਤੇ ਇਤਿਹਾਸ ਆਪਾਂ ਪੜ੍ਹ ਸਕਦੇ ਹਾਂ, ਪੜ੍ਹ ਕੇ ਆਪਾਂ ਆਪਦਾ ਗਿਆਨ 'ਚ ਵੀ ਵਾਧਾ ਕਰ ਸਕਦੇ ਹਾਂ ਅਤੇ ਦੂਸਰਿਆਂ ਨੂੰ ਵੀ ਜਿਹੜੇ ਸਕਰੀਨਸ਼ੋਟ ਲੈ ਕੇ ਆਪਣਾ ਜਿਹੜਾ ਅੜੀ ਗੁਰਦੁਆਰਾ ਅੜੀਸਰ ਸਾਹਿਬ, ਜ਼ਿਲ੍ਹਾ ਬਰਨਾਲਾ, ਪਿੰਡ ਧਨੌਲਾ ਜੋ 'ਚ ਪੈ ਜਾਂਦਾ ਹੈ, ਤਾਂ ਇਤਿਹਾਸ ਜਿਹੜਾ ਦੂਸਰਿਆਂ ਨੂੰ ਪੜ੍ਹਾ ਸਕਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਜਿਹੜਾ ਇੱਥੇ ਇਤਿਹਾਸ ਰਚਿਆ ਗਿਆ ਸੀ, ਕਿਸ ਤਰ੍ਹਾਂ ਇੱਥੇ ਗੁਰੂ ਘਰ ਬਣਾਇਆ ਗਿਆ। ਸੋ ਤਾਂ ਦਰਸ਼ਕੋ, ਤੁਹਾਨੂੰ ਦੱਸ ਵੀ ਦਿੰਦੇ ਹਾਂ ਕਿ ਸ਼੍ਰੀ ਗੁਰੂ ਤੇਗ ਬਹਾਦਰ ਜਦੋਂ ਇੱਥੇ ਪਹੁੰਚੇ ਸੀ ਤਾਂ ਉਹਨਾਂ ਦਾ ਜਿਹੜਾ ਘੋੜਾ ਸੀ ਉਹ ਇੱਥੇ ਅੜੀ ਲਾ ਕੇ ਬੈਠ ਗਿਆ ਅਤੇ ਜਦੋਂ ਸੰਗਤਾਂ ਨੇ ਉਹਨਾਂ ਨੂੰ ਪੁੱਛਿਆ ਕਿ ਇਹ ਘੋੜੇ ਨੇ ਅੜੀ ਲਾ ਲਈ ਆ ਬਾਬਾ, ਹੁਣ ਆਪਾਂ ਕੀ ਕਰਾਂਗੇ? ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਨਾਲ ਦੀਆਂ ਸੰਗਤਾਂ ਨੂੰ ਦੱਸਿਆ ਕਿ ਘੋੜੇ ਨੇ ਇੱਥੇ ਅੜੀ ਲਾ ਲਈ ਹੈ ਅਤੇ ਘੋੜੇ ਥੋੜ੍ਹੇ ਟਾਈਮ ਬਾਅਦ ਹੀ ਇੱਥੇ ਜਿਹੜੇ ਲੋਕਾਂ ਦੇ ਅੜੇ ਕੰਮ ਹੋਣਗੇ ਉਹ ਸਪੂਰਨ ਹੋਣਗੇ, ਭਾਵ ਅੜੇ ਕੰਮ ਜਿਹੜੇ ਉਹ ਲੋਕਾਂ ਦੇ ਪਾਰ ਹੋਣਗੇ ਅਤੇ ਇੱਥੇ ਪਾਰ ਹੁੰਦੇ ਵੀ ਨੇ। ਅਤੇ ਕਿਉਂਕਿ ਜਿਸ ਹਿਸਾਬ ਦੇ ਨਾਲ ਲੋਕਾਂ ਦਾ ਇਕੱਠ ਹੈ, ਠਾਠਾਂ ਮਾਰਦਾ ਇਕੱਠ ਗੁਰੂ ਘਰ ਦੇ ਵਿੱਚ ਵੇਖ ਰਹੇ ਹਾਂ, ਉਸ ਤੋਂ ਪਤਾ ਹੀ ਲੱਗਦਾ ਹੈ ਕਿ ਦਰਸ਼ਕੋ ਕਾਫੀ ਜ਼ਿਆਦਾ ਜਿਹੜੀ ਸੁੱਖਾਂ ਜਿਹੜੀਆਂ ਇੱਥੇ ਪੂਰੀਆਂ ਹੁੰਦੀਆਂ ਨੇ। ਹਰ ਤਰ੍ਹਾਂ ਦੀ ਸੁੱਖ ਜਿਹੜੀ ਆਪਾਂ ਇੱਥੇ ਮੰਨ ਸਕਦੇ ਹਾਂ ਅਤੇ ਆਪਾਂ ਦਰਸ਼ਨ ਵੀ ਕਰ ਸਕਦੇ ਹਾਂ ਅਤੇ ਗੁਰੂ ਘਰ ਦੇ ਵਿੱਚ ਖੁਸ਼ੀ ਤੌਰ 'ਤੇ ਵੀ ਆਪਾਂ ਇੱਥੇ ਆ ਸਕਦੇ ਹਾਂ। ਸਾਰੀਆਂ ਸਾਧ ਸੰਗਤਾਂ ਇੱਥੇ ਮੱਥਾ ਟੇਕਣ ਦੇ ਲਈ ਦੂਰੋਂ ਦੂਰੋਂ, ਬੜੀ ਹੀ ਦੂਰੋਂ ਦੂਰੋਂ ਇੱਥੇ ਪਹੁੰਚਦੀਆਂ ਨੇ। ਤੁਸੀਂ ਵੇਖ ਰਹੇ ਹੋ ਗੁਰਦੁਆਰਾ ਅੜੀਸਰ ਸਾਹਿਬ ਜ਼ਿਲ੍ਹਾ ਬਰਨਾਲਾ ਦਾ ਸ਼੍ਰੀ ਗੁਰੂ ਤੇਗ ਬਹਾਦਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਇੱਥੇ ਗੁਰੂ ਆਪਣੇ ਗੁਰੂ ਜੀ ਦੀ ਤਸਵੀਰ ਇੱਥੇ ਲੱਗੀ ਹੋਈ ਹੈ। ਹਰ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਜਾਣਕਾਰੀ ਹੈ ਤੁਸੀਂ ਲੈਣੀ ਹੋਵੇ ਤਾਂ ਵੀਡੀਓ ਵਿੱਚ ਜਿਹੜੇ ਇਤਿਹਾਸ ਦੱਸਿਆ ਜਾ ਰਿਹਾ ਹੈ ਉਸ ਇਤਿਹਾਸ ਦੇ ਸਕਰੀਨਸ਼ੋਟ ਲੈ ਕੇ ਜਿਹੜੇ ਆਪਾਂ ਇੱਥੋਂ ਇਤਿਹਾਸ ਜਿਹੜਾ ਪੜ੍ਹ ਸਕਦੇ ਹਾਂ। ਕਾਫੀ ਸੰਗਤ ਆ ਜਿਹੜੀ ਇੱਥੇ ਪਹੁੰਚੀ ਹੋਈ ਆ। ਜਿਹੜੀ ਇਹਦੀ ਸੇਵਾ ਸੀ ਉਹ ਆਪਾਂ ਤੁਹਾਨੂੰ ਦੱਸ ਦਈਏ ਚੌਵੀ ਦਸੰਬਰ ਉੱਨੀ ਸੌ ਸੰਤਾਲੀ ਦਿਨ ਬੁੱਧਵਾਰ ਨੂੰ ਕਰਵਾਈ ਗਈ ਸੀ। ਸਾਧ ਸੰਗਤ ਸਾਰੀ ਜਿਹੜੀ ਮੱਥਾ ਟੇਕ ਕੇ ਬਾਹਰ ਵੀ ਆ ਰਹੇ ਨੇ ਅਤੇ ਕੁਝ ਕੁ ਜਿਹੜਾ ਦਰਬਾਰ ਸਾਹਿਬ ਤੁਸੀਂ ਦੇਖ ਰਹੇ ਹੋ, ਸੰਗਤ ਦੀ ਬਹੁਤ ਜ਼ਿਆਦਾ ਇਕੱਠ ਹੈ, ਭਰਿਆ ਹੋਇਆ ਦਰਬਾਰ ਸਾਹਿਬ। ਸੋ ਹੌਲੀ ਹੌਲੀ ਸੰਗਤ ਹੈ ਜਿਹੜੀ ਆਪਣੀ ਵਾਰੀ ਦੇ ਸਿਰ ਮੱਥਾ ਟੇਕ ਕੇ ਆ ਰਹੀ ਹੈ। ਮੱਥਾ ਟੇਕਣ ਤੋਂ ਬਾਅਦ ਜਿਹੜਾ ਇੱਥੇ ਪ੍ਰਸ਼ਾਦ ਵਗੈਰਾ ਲੈ ਕੇ ਆਪਣਾ ਜਿਹੜੀ ਸਾਧ ਸੰਗਤ ਹੈ ਉਹ ਇੱਥੇ ਦੂਸਰੀ ਸਾਈਡ ਆਪਣੇ ਲੰਗਰ ਹਾਲ ਬਣੇ ਹੋਏ ਨੇ, ਉਹਨਾਂ ਲੰਗਰ ਹਾਲਾਂ 'ਚ ਵੀ ਜਾਂਦੀ ਹੈ।
ਵਾਹਿਗੁਰੂ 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 ਵਾਹਿਗੁਰੂ।
ਦਰਸ਼ਕੋ, ਤੁਸੀਂ ਦੇਖ ਰਹੇ ਹੋ ਸਾਰਾ ਗੁਰਦੁਆਰਾ ਅੜੀਸਰ ਸਾਹਿਬ। ਇੱਧਰ ਜਿਹੜਾ ਇਹ ਨਵੀਂ ਦਰਬਾਰ ਸਾਹਿਬ ਮਤਲਬ ਬਣ ਰਹੇ ਨੇ ਕਾਫੀ ਜ਼ਿਆਦਾ, ਜਿਹੜਾ ਇੱਥੇ ਹੋਰ ਵੀ ਜਿਹੜੀਆਂ ਜਗ੍ਹਾ ਬਣ ਰਹੀ ਹੈ ਗੁਰਾਂ ਦੀ, ਕਿਉਂਕਿ ਸੰਗਤ ਜਿਹੜੀ ਬਹੁਤ ਦੂਰੋਂ ਦੂਰੋਂ ਆਉਂਦੀ ਹੈ। ਇਹ ਆਪਣਾ ਸਰੋਵਰ ਸੈਰ ਬਣਿਆ ਹੋਇਆ। ਇੱਥੇ ਸਰੋਵਰ ਦੇ ਵਿੱਚ ਲੋਕ ਆਪਣਾ ਮੂੰਹ ਹੱਥ ਧੋਂਦੇ ਨੇ। ਮੂੰਹ ਹੱਥ ਧੋਣ ਤੋਂ ਬਾਅਦ ਆਪਣੇ ਜਿਹੜਾ ਇੱਥੇ ਪ੍ਰਸ਼ਾਦਾ ਪਾਣੀ ਜੋ ਹੁੰਦਾ ਛਕ ਲੈਂਦੇ ਨੇ, ਮੱਥਾ ਵਗੈਰਾ ਟੇਕ ਲੈਂਦੇ ਨੇ ਅਤੇ ਇੱਥੇ ਆਪਣੇ ਬੱਚਿਆਂ ਦਾ ਜਿਹੜਾ ਇਸ਼ਨਾਨ ਵੀ ਦੇਖ ਤੁਸੀਂ ਰਹੇ ਹੋ ਕਰਵਾਉਂਦੇ ਨੇ। ਅਤੇ ਇੱਥੇ ਸਾ ਸਾਰੀ ਸਾਧ ਸੰਗਤ ਆਪਣਾ ਮੂੰਹ ਹੱਥ ਧੋ ਕੇ ਗਾਹਾਂ ਜਿਹੜਾ ਜਾਂਦੇ ਨੇ। ਅਤੇ ਤੁਹਾਨੂੰ ਦਰਸ਼ਕੋ ਦੱਸ ਦਈਏ ਕਿ ਇੱਥੇ ਜ਼ਰੂਰੀ ਸੂਚਨਾਵਾਂ ਵੀ ਲੱਗੀਆਂ ਹੋਈਆਂ ਨੇਗੀਆਂ, ਤੁਸੀਂ ਪੜ੍ਹ ਰਹੇ ਹੋ ਜ਼ਰੂਰੀ ਸੂਚਨਾਵਾਂ। ਅਤੇ ਹਰ ਇੱਕ ਚੀਜ਼ ਦੀ ਇੱਥੇ ਪਾਬੰਦੀ ਜਿਹੜੀ ਆ, ਮਤਲਬ ਰੂਲਾਂ ਦੇ ਅਨੁਸਾਰ ਇੱਥੇ ਚੱਲਣਾ ਪੈਂਦਾ। ਇੱਦਾਂ ਨਹੀਂ ਹੈਗਾ ਗਾ ਕਿ ਆਪਾਂ ਜਿਹੜੀ ਜ਼ਰੂਰੀ ਸੂਚਨਾਵਾਂ ਤੋਂ ਕਿ ਆਪਾਂ ਰੂਲਾਂ ਤੋਂ ਬਾਹਰ ਚੱਲੀਏ। ਇੱਥੇ ਸਾਰਿਆਂ ਦੇ ਲਈ ਰੂਲ ਸਾਰਿਆਂ ਦੇ ਲਈ ਇੱਕੋ ਜਿਹੇ ਨੇ। ਤੁਸੀਂ ਦੇਖ ਰਹੇ ਹੋ ਲੰਗਰ ਹਾਲ ਦੇ ਵਿੱਚ ਜਿਹੜੀਆਂ ਸੰਗਤਾਂ ਨੇਗੀਆਂ ਪੂਰੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਛਕ ਰਹੀਆਂ ਨੇ। ਦੂਸਰੀ ਸਾਈਡ 'ਤੇ ਜਿਹੜੀਆਂ ਬੀਬੀਆਂ ਨੇ ਉਹ ਬਹੁਤ ਹੀ ਵਧੀਆ ਪ੍ਰੇਮ ਭਰਾ ਭਾਵਨਾ ਦੇ ਨਾਲ ਜਿਹੜਾ ਪ੍ਰਸ਼ਾਦਾ ਪਾਣੀ ਜਿਹੜਾ ਤਿਆਰ ਕਰ ਰਹੀਆਂ ਨੇ। ਸੋ ਤੁਸੀਂ ਆਪਾਂ ਅੜੀਸਰ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹੇ ਹੋਏ ਆ ਇਸ ਟਾਈਮ। ਤੁਹਾਨੂੰ ਸਾਰਾ ਜਿਹੜਾ ਗੁਰੂ ਘਰ ਦੇ ਚਾਰ ਦੀਵਾਰੀ ਹੈ ਤੁਹਾਨੂੰ ਸਾਰੀ ਦਿਖਾ ਚੁੱਕੇ ਹਾਂ ਕਿ ਸੰਗਤਾਂ ਆ ਰਹੀਆਂ ਨੇ ਅਤੇ ਮਤਲਬ ਆਪਣਾ ਲੰਗਰ ਪਾਣੀ ਜਿਹੜਾ ਪਿਆਰ ਦੇ ਨਾਲ ਛਕ ਰਹੀਆਂ ਨੇ। ਪੂਰੀ ਪੰਗਤਾਂ ਦੇ ਬਣਾ ਕੇ ਜਿਹੜੀਆਂ ਲੰਗਰ ਛਕਿਆ ਜਾ ਰਿਹਾ ਸੰਗਤਾਂ ਦੇ ਵੱਲੋਂ, ਸੇਵਾਦਾਰ ਸੇਵਾ ਵੀ ਕਰ ਰਹੇ ਨੇ ਅਤੇ ਇੱਧਰ ਬੀਬੀਆਂ ਵੱਲੋਂ ਵੀ ਜਿਹੜੀ ਸੇਵਾ ਗੀ ਉਹ ਕੀਤੀ ਜਾ ਰਹੀ ਹੈ, ਤੁਸੀਂ ਵੇਖ ਰਹੇ ਹੋ। ਅਤੇ ਆਪਾਂ ਦਰਬਾਰ ਸਾਹਿਬ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਦੇਖੋ ਗ੍ਰੰਥੀ ਸਿੰਘ ਵੀਰ ਨੇ ਜਿਹੜੇ ਪਾਠ ਕਰ ਰਹੇ ਨੇ, ਸੰਗਤਾਂ ਸੁਣ ਰਹੀਆਂ ਨੇ ਪਾਠ ਜਿਹੜਾ ਗੁਰੂ ਘਰ ਦੇ ਵਿੱਚ। ਤੁਸੀਂ ਦੇਖ ਰਹੇ ਹੋ ਅੰਦਰੋਂ ਬਹੁਤ ਸੋਹਣਾ ਦਰਬਾਰ ਸਾਹਿਬ ਜਿਹੜਾ ਇੱਥੇ ਬਣਿਆ ਹੋਇਆ। ਤੁਸੀਂ ਦੇਖ ਰਹੇ ਹੋ ਸੰਗਤਾਂ, ਸਾਰੀਆਂ ਸੰਗਤਾਂ ਬੜੇ ਹੀ ਪ੍ਰੇਮ ਦੇ ਨਾਲ ਜਿਹੜੀਆਂ ਮੱਥਾ ਟੇਕ ਰਹੀਆਂ ਨੇਗੀਆਂ, ਆਪਣਾ ਸਿਰ ਝੁਕਾ ਕੇ ਵਾਹਿਗੁਰੂ ਜੀ ਅੱਗੇ ਆਪਣੇ ਦੁੱਖਾਂ ਦਾ ਛੁਟਕਾਰਾ ਪਾ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।